ਕਰੋਨਾ ਮਹਾਮਾਰੀ ਸੰਕਟ ਦੇ ਦੌਰਾਨ Sarbat Da Bhala ਚੈਰੀਟੇਬਲ ਦੇ ਵੱਲੋਂ ਸੱਚੀ ਮਾਨਵਤਾ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਸੰਸਥਾ ਦੇ ਵੱਲੋਂ ਗਰੀਬ ਅਤੇ ਜ਼ਰੂਰਤਮੰਦਾਂ ਦੇ ਘਰ ਪਹੁੰਚ ਕੇ ਰਾਸ਼ਨ ਅਤੇ ਉਹਨਾਂ ਦੇ ਰੋਜ਼ਾਨਾ ਇਸਤੇਮਾਲ ਹੋਣ ਵਾਲਾ ਸਮਾਨ ਪਹੁੰਚਾਇਆ ਜਾ ਰਿਹਾ ਹੈ। ਇਸ ਮੌਕੇ ਤੇ ਜਗਰਾਉਂ ਦੇ ਐਸਪੀ ਹੈੱਡਕੁਆਰਟਰ ਰਤਨ ਬਰਾੜ ਨੇ ਟਰੱਕ ਡਰਾਈਵਰਾਂ ਅਤੇ ਜ਼ਰੂਰਤਮੰਦ ਅਤੇ ਗਰੀਬ ਲੋਕਾਂ ਨੂੰ ਸਮਾਨ ਵੰਡਦੇ ਹੋਏ ਕਿਹਾ ਕਿ ਉਹਨਾਂ ਨੂੰ ਇਸ ਸੰਸਥਾ ਦੇ ਨਾਲ ਜੁੜ ਕੇ ਲੋਕਾਂ ਦੀ ਸੇਵਾ ਕਰਨ ਦਾ ਬਹੁਤ ਹੀ ਅੱਛਾ ਮੌਕਾ ਮਿਲਿਆ ਹੈ।
ਇਹ Sarbat Da Bhala ਜਿਹੜੀ ਸੰਸਥਾ ਹੈ, ਇਹ ਵਰਲਡ ਵਾਈਡ ਬੜੀ ਫੇਮਸ ਹੈ। ਮਿਸਟਰ ਓਬਰਾਏ ਨੇ, ਉਹ ਇਹਦੇ ਸੰਸਥਾਪਕ ਨੇ ਔਰ ਉਹ ਜਦੋਂ ਦਾ ਕਰੋਨਾ ਚੱਲਿਆ ਹੈ, ਉਦੋਂ ਦਾ ਹੀ ਜਿਹੜੀ ਹੈ ਲੋਕ ਭਲਾਈ ਦੇ ਕੰਮ ਔਰ ਲੋਕਾਂ ਨੂੰ ਰਾਸ਼ਨ ਜਾਂ ਦਵਾਈਆਂ ਔਰ ਹੋਰ ਵੀ ਕਾਫੀ ਜ਼ਿਆਦਾ ਸੇਵਾਵਾਂ ਜਿਹੜੀਆਂ ਉਹ ਪ੍ਰਦਾਨ ਕਰਦੇ ਨੇ। ਬੜਾ ਹੀ ਉਹਨਾਂ ਦਾ ਇਹ ਅੱਛਾ ਉਪਰਾਲਾ ਹੈ। ਇਸ ਤੋਂ ਇਲਾਵਾ ਪਹਿਲਾਂ ਤੋਂ ਹੀ ਉਹ ਜਿਹੜੀਆਂ ਨੇ ਲੋਕ ਭਲਾਈ ਦੇ ਕੰਮ ਕਾਫੀ ਜ਼ਿਆਦਾ ਕਰ ਰਹੇ ਨੇ। ਸਰ ਇਕਬਾਲ ਸਿੰਘ ਆਈਪੀਐਸ, ਜਿਹੜੇ ਜ਼ਿਲ੍ਹਾ Ludhiana ਉਹਨਾਂ ਦੇ ਇੱਥੇ ਸਰਪ੍ਰਸਤ ਨੇ Sarbat Da Bhala ਦੇ, ਔਰ ਮਿਸਟਰ ਛਾਪਾ ਜੀ ਤੇ ਹੋਰ ਸਾਰੇ ਪਤਵੰਤੇ ਸੱਜਣ ਜਿਹੜੇ ਇਸ ਕਾਰਜ ਦੇ ਵਿੱਚ ਲੱਗੇ ਹੋਏ ਹੈ, ਉਹ ਬਹੁਤ ਹੀ ਅੱਛਾ ਉਪਰਾਲਾ ਹੈ, ਕਿਉਂਕਿ ਕੋਵਿਡ-19 ਇੱਕ ਐਸੀ ਇਹ ਸਮੱਸਿਆ ਹੈ, ਐਸੀ ਮਹਾਮਾਰੀ ਹੈ ਤੇ ਜਿਸ ਤੋਂ ਅਸੀਂ ਬਚਣ ਦੇ ਉਪਾਅ ਹੀ ਨੇ ਵੀ ਸੋਸ਼ਲ ਡਿਸਟੈਂਸਿੰਗ ਕਾਇਮ ਰੱਖੀ ਜਾਵੇ, ਮਾਸਕ ਦਾ ਯੂਜ਼ ਕੀਤਾ ਜਾਵੇ।
ਅੱਜ ਕਿੰਨੀਆਂ ਕਿੱਟਾਂ ਵੰਡੀਆਂ ਗਈਆਂ ਰਾਸ਼ਨ?
ਅੱਜ ਜਿਹੜੀਆਂ ਨੇ 100 ਤੋਂ ਉੱਪਰ ਕਿੱਟ ਹੈ, 125 ਕਿੱਟਾਂ ਜਿਹੜੀਆਂ ਅੱਜ ਵੰਡੀਆਂ ਜਾਣੀਆਂ ਨੇ। ਤੇ ਪਰ ਲੋਕਾਂ ਦਾ ਵੀ ਇਕੱਠ ਨਾ ਹੋਵੇ, ਇਸ ਕਰਕੇ ਥੋੜੇ ਬੰਦੇ 40-40 ਦੇ ਗਰੁੱਪ ਦੇ ਵਿੱਚ ਇੱਥੇ ਬੁਲਾਏ ਆ ਇਹਨਾਂ ਨੇ ਸਾਰਿਆਂ ਨੇ। ਔਰ ਇਹ ਬਹੁਤ ਹੀ ਅੱਛਾ ਉਪਰਾਲਾ ਹੈ ਜੀ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Sarbat Da Bhala ਚੈਰੀਟੇਬਲ ਟਰੱਸਟ ਜਿਹੜਾ ਅੱਜ ਮੁੱਲਾਂਪੁਰ ਦੇ ਵਿੱਚ ਅਸੀਂ ਕੰਡਕਟਰ ਤੇ ਟਰੱਕ ਡਰਾਈਵਰ ਜਿਨ੍ਹਾਂ ਦੇ ਕੋਈ ਰੁਜ਼ਗਾਰ ਨਹੀਂ ਹੈ, ਉਹਨਾਂ ਲਈ ਕਿੱਟਾਂ ਪਿਛਲੀ ਵਾਰ ਵੀ ਦੇ ਕੇ ਗਏ ਸੀ, ਉਹ ਤੋਂ ਪਿੱਛੇ ਵੀ ਦਿੱਤੀਆਂ ਸੀ ਤੇ ਅੱਜ ਅਸੀਂ ਫੇਰ ਆਏ ਹਾਂ ਤੇ ਅਗਲੇ ਮਹੀਨੇ ਫੇਰ ਆਵਾਂਗੇ। ਇਹ ਓਬਰਾਏ ਸਾਹਿਬ ਨੇ 20 ਕਰੋੜ ਰੁਪਈਆ ਰੱਖਿਆ ਸੀ ਜੀ ਰਾਸ਼ਨ ਦਾ, ਜਿਹੜਾ 4 ਮਹੀਨੇ ਲਗਾਤਾਰ ਪੰਜ ਦੇਣਾ ਸੀ ਜੀ, ਤੇ 15 ਕਰੋੜ ਤੋਂ ਉੱਤੇ ਅਸੀਂ ਵੰਡ ਚੁੱਕੇ ਹਾਂ ਜੀ ਪੂਰੇ ਪੰਜਾਬ 'ਚ।
ਤੇ 5 ਕਰੋੜ ਦਾ ਰਹਿ ਗਿਆ। ਉਹ ਹੁਣ ਜਿਹੜੇ ਇੱਕ ਹੋਰ ਫੈਸਲਾ ਕਰਿਆ ਓਬਰਾਏ ਸਾਹਿਬ ਨੇ ਵੀ ਜਿਵੇਂ ਰਾਗੀ, ਢਾਡੀ, ਪਾਠੀ ਤੇ ਮੰਦਰ ਦੇ ਪੁਜਾਰੀ ਤੇ ਮੌਲਵੀ ਤੇ ਕ੍ਰਿਸਚਨਾਂ ਦੇ ਜਿਹੜੇ ਪਾਦਰੀ ਨੇ ਜਾਂ ਧਰਮੀ ਬੰਦੇ ਨੇ, ਉਹਨਾਂ ਲਈ ਹੁਣ ਅਸੀਂ ਦੇਵਾਂਗੇ ਜ਼ਿਆਦਾ, ਕਿਉਂਕਿ ਜਿਹੜੇ ਦੂਜੇ ਲੋਕ ਸੀਗੇ ਉਹਨਾਂ ਦੇ ਕਾਰੋਬਾਰ ਚੱਲ ਪਏ ਆ ਜੀ।
ਇਹ Sarbat Da Bhala ਪੂਰੇ ਪੰਜਾਬ 'ਚ
ਪੂਰੇ ਪੰਜਾਬ 'ਚ ਜੀ, ਹਾਂਜੀ।
ਅੱਛਾ, ਹਾਂਜੀ, ਕੀ ਕਹਿਣਾ ਚਾਹੁੰਦੇ ਜਿਹੜਾ ਸਰਬੱਤ ਦਾ ਭਲਾ ਕੀਤਾ?
ਮੈਂ ਹਰਿੰਦਰ ਸਿੰਘ ਸਿੱਧੂ, ਜਨਰਲ ਸੈਕਟਰੀ, Sarbat Da Bhala ਟਰੱਸਟ। ਸਾਡੇ ਮੁੱਖ ਪ੍ਰਬੰਧਕ ਨੇ ਜੋ ਐਸਪੀ ਸਿੰਘ ਜੀ ਓਬਰਾਏ, ਉਹਨਾਂ ਵੱਲੋਂ ਬਹੁਤ ਹੀ ਬਹੁਤ ਹੀ ਸ਼ਲਾਘਾਯੋਗ ਜੋ ਉਪਰਾਲੇ ਨੇ ਕੀਤੇ ਜਾ ਰਹੇ ਨੇ। ਅੱਜ ਇੱਥੇ ਅਸੀਂ ਮੁੱਲਾਂਪੁਰ ਦੇ ਵਿੱਚ ਤਕਰੀਬਨ 125 ਕਿੱਟਾਂ ਅਸੀਂ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦੀਆਂ ਦਿੱਤੀਆਂ ਨੇ। ਨਾਲ ਹੀ ਜੋ ਹੋਮੋਪੈਥੀ ਦਵਾਈ ਹੈ ਕਰੋਨਾ ਦੀ, ਉਹ ਵੀ ਵੰਡੀ ਜਾ ਰਹੀ ਹੈ। ਅਸੀਂ ਉਹਨਾਂ ਦਾ, ਸਾਡੇ ਸਰਪ੍ਰਸਤ ਸਰਦਾਰ ਇਕਬਾਲ ਸਿੰਘ ਗਿੱਲ ਆਈਜੀ ਸਾਹਿਬ ਆਈਪੀਐਸ, ਸਾਡੇ ਮੁੱਖ ਮਹਿਮਾਨ ਸਰਦਾਰ ਰਤਨ ਸਿੰਘ ਜੀ ਬਰਾੜ ਐਸਪੀ ਹੈੱਡਕੁਆਟਰ ਨੇ ਜਿਹੜੇ, ਉਹ ਵੀ ਪਹੁੰਚੇ ਨੇ, ਬੜੀ ਖੁਸ਼ੀ ਦੀ ਗੱਲ ਆ। ਤੇ ਸਾਡੇ ਪ੍ਰਧਾਨ ਛਾਪਾ ਜੀ, ਉਪ ਪ੍ਰਧਾਨ ਸੁਖਜਿੰਦਰ ਸਿੰਘ ਜੀ ਗਿੱਲ ਤੇ ਹੋਰ ਸਾਰੇ ਪ੍ਰਬੰਧਕ, ਬਹੁਤ ਹੀ ਸ਼ਲਾਘਾਯੋਗ ਕਦਮ ਜੋ Sarbat Da Bhala ਸੁਸਾਇਟੀ ਆ ਉਹ ਕਰ ਰਹੀ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਕੀ ਫਤਿਹ। ਮੈਂ ਐਸਪੀ ਸਿੰਘ ਓਬਰਾਏ ਵੱਲੋਂ ਜੋ ਚਲਾਏ ਜਾ ਰਹੇ ਕਾਰਜ ਰਾਸ਼ਨ ਵੰਡਦੇ ਜਾ ਰਹੇ ਆ, ਉਹਨਾਂ ਵਿੱਚ ਅੱਜ ਅਸੀਂ ਮੁੱਲਾਂਪੁਰ ਦਾਖੇ ਪਹੁੰਚੇ ਹਾਂ ਔਰ ਅਸੀਂ ਜਿਹੜੇ ਟਰੱਕ ਡਰਾਈਵਰ ਹੈਗੇ ਆ, ਉਹਨਾਂ ਨੂੰ ਅਸੀਂ ਜਿਹੜੇ ਜਾਂ ਕਨੈਕਟਰ ਹੈਗੇ ਉਹਨਾਂ ਨੂੰ ਵੰਡ ਰਹੇ ਹਾਂ। ਔਰ ਸਾਡੇ ਨਾਲ ਐਸਐਸਪੀ ਓਬਰਾਏ, ਆਪਣਾ ਐਸ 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 ਰਤਨ ਸਿੰਘ ਜੀ ਬਰਾੜ ਸਾਡੇ ਵਿੱਚ ਹਾਜ਼ਰ ਹੈ। ਉਹਨਾਂ ਨੇ ਸਾਡੇ ਨਾਲ ਮਤਲਬ ਹੈਲਪ ਕੀਤੀ ਹੈ ਵੰਡਣ 'ਚ ਤੇ ਅਸੀਂ ਇਹਨਾਂ ਦੇ ਧੰਨਵਾਦੀ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Ludhiana ਤੋਂ ਵਿਪਨ ਅਰੋੜਾ ਦੀ ਰਿਪੋਰਟ, SMZ News.